ਵੀਡੀਓ ਨੂੰ ਦੇਖਣ ਵਾਸਤੇ ਪਲੀਜ਼ ਪਲੀਜ਼ ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਜ਼ਰੂਰ ਕਰਿਆ ਕਰੋ। ਕੜੀ ਬਣਾਵਾਂਗੇ, ਵੇਸਣ ਲਿਆ, ਵਿੱਚ ਪਾਇਆ ਨਮਕ, ਮਿਰਚ ਤੇ ਹਲਦੀ। ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ ਵੇਸਣ ਦੇ ਵਿੱਚ ਆਪਾਂ, ਫੇਰ ਪਾਵਾਂਗੇ ਲੱਸੀ। ਠੀਕ ਆ, ਮੈਂ ਇੱਥੇ ਇੱਕ ਕੌਲੀ ਕੜੀ ਦੀ ਲਈ ਸੀਗੀ, ਹੁਣ ਇਹਦੇ ਵਿੱਚ ਲੱਸੀ ਪਾਤੀ ਆ। ਚੰਗੀ ਤਰ੍ਹਾਂ ਆਪਾਂ ਘੋਲ ਲੈਣਾ ਇਹਨੂੰ ਤੇ ਘੋਲ ਕੇ ਇਹਨੂੰ ਆਪਾਂ ਇੱਕ ਸਾਈਡ ਤੇ ਰੱਖ ਲਵਾਂਗੇ। ਠੀਕ ਆ, ਤੇ ਹੁਣ ਇਹਨੂੰ ਆਪਾਂ ਛਾਣਾਂਗੇ, ਪਰ ਉਹਦੇ ਲਈ ਆਪਾਂ ਫਰਾਈ ਪੈਨ ਰੱਖਾਂਗੇ ਗੈਸ ਦੇ ਉੱਪਰ, ਜਿਹਦੇ ਵਿੱਚ ਆਪਾਂ ਕੜੀ ਬਣਾਉਣੀ ਆ। ਇਹਦੇ ਵਿੱਚ ਤੇਲ ਘਿਓ ਕੁਛ ਨਹੀਂ ਪਾਉਣਾ ਗਾ, ਬਸ ਇੱਦਾਂ ਹੀ ਆਪਾਂ ਕੜੀ ਨੂੰ ਛਾਣ ਕੇ ਜਿਹੜਾ ਵੇਸਣ ਆ ਉਹਨੂੰ ਪਾ ਦੇਵਾਂਗੇ, ਤੇ ਤਾਂ ਕਿ ਜਿਹੜੀਆਂ ਵਿੱਚ ਗੰਢਾਂ ਵਗੈਰਾ ਰਹਿ ਜਾਂਦੀਆਂ ਨਾ, ਉਹ ਨਿਕਲ ਜਾਣ, ਹੈ ਨਾ। ਤੇ ਦੇਖੋ, ਵੇਸਣ ਸਾਰਾ ਆਪਾਂ ਛਾਣ ਲਿਆ ਏ, ਤੇ ਹੁਣ ਇਹਨੂੰ ਕੜੀ ਨੂੰ ਆਪਾਂ ਇਹਦੇ ਗੈਸ ਦੇ ਉੱਪਰ ਰੱਖ ਦਾਂਗੇ। ਤੇ ਗੈਸ ਆਪਣੀ ਔਨ ਹੀ ਆ, ਵੈਸੇ ਸਿਮ ਤੇ ਸੀਗੀ। ਹੁਣ ਮੈਂ ਇਹਦੇ ਵਿੱਚ ਥੋੜ੍ਹਾ ਜਿਹਾ ਪਾਣੀ ਐਡ ਕੀਤਾ ਹੋਰ, ਜਿਹੜੀ ਲੱਸੀ ਸੀਗੀ ਕਾਫੀ ਜ਼ਿਆਦਾ ਖੱਟੀ ਸੀਗੀ ਤਾਂ ਕਰਕੇ। ਤੇ ਦੂਜੇ ਪਾਸੇ ਆਪਾਂ ਤੜਕਾ ਤਿਆਰ ਕਰਾਂਗੇ। ਸਭ ਤੋਂ ਪਹਿਲਾਂ ਆਪਾਂ ਲਿਆ ਤੇਲ, ਫਿਰ ਵਿੱਚ ਪਾਇਆ ਜੀਰਾ, ਸੁੱਕੀਆਂ ਦੋ ਲਾਲ ਮਿਰਚਾਂ, ਕੜੀ ਪੱਤਾ, ਤੇ ਨਾਲ ਹੀ ਆਪਾਂ ਨੇ ਇੱਥੇ ਪਾਤੀ ਹੈ ਪਿਆਜ਼, ਤੇ ਬਾਅਦ ਚ ਪਾਈ ਹੈ ਮੈਂ ਹਿੰਗ ਥੋੜ੍ਹੀ ਜਿਹੀ। ਠੀਕ ਹੈ, ਕੜੀ ਇੱਧਰ ਆਪਣੀ ਉਬਲਣੀ ਸਟਾਰਟ ਹੋ ਗਈ ਆ। ਕੜੀ ਮੇਰੀ ਦਾਦੀ ਕਹਿੰਦੀ ਹੁੰਦੀ ਸੀ ਕਿ ਘੱਟੋ ਘੱਟ ਵੀ ਇੱਕ ਘੰਟਾ ਪਕਾਉਣੀ ਚਾਹੀਦੀ ਹੈ, ਜਿੰਨਾ ਚਿਰ ਇਹ ਪੱਕਦੀ ਨਹੀਂ ਉਨਾ ਚਿਰ ਇਹਦਾ ਟੇਸਟ ਵਧੀਆ ਨਹੀਂ ਆਉਂਦਾ ਗਾ। ਇੱਧਰ ਆਪਾਂ ਤੜਕੇ ਨੂੰ ਹਿਲਾਈ ਜਾਣਾ ਨਾਲ ਦੀ ਨਾਲ, ਤੇ ਇਹਨੂੰ ਵੀ ਆਪਾਂ ਮੀਡੀਅਮ ਆਂਚ 'ਤੇ ਪਕਾਵਾਂਗੇ ਕਿਉਂਕਿ ਮੇਰੇ ਕੋਲ ਟਾਈਮ ਸੀਗਾ। ਪਿਆਜ਼ ਆਪਣੇ ਭੁੱਜ ਗਏ ਆ, ਵਿੱਚ ਐਡ ਕਰ ਦੇਵਾਂਗੇ ਟਮਾਟਰ। ਠੀਕ ਹੈ, ਇਹਨਾਂ ਨੂੰ ਵੀ ਹੁਣ ਆਪਾਂ ਚੰਗੀ ਤਰ੍ਹਾਂ ਭੁੰਨ ਲਵਾਂਗੇ। ਤੇ ਕੜੀ ਨੂੰ ਮੇਰੀ ਨੂੰ ਦੂਸਰੀ ਸਾਈਡ ਰੱਖੀ ਹੋਈ ਆ, ਉਹਨੂੰ ਵੀਹ ਪੱਚੀ ਮਿੰਟ ਹੋ ਗਏ ਆ, ਤੇ ਹਜੇ ਵੀਹ ਪੱਚੀ ਮਿੰਟ ਉਹਨੂੰ ਆਪਾਂ ਹੋਰ ਪਕਾਵਾਂਗੇ। ਠੀਕ ਹੈ, ਇੱਧਰ ਆਪਣਾ ਜਿਹੜਾ ਤੜਕਾ ਏ ਉਹ ਬਣ ਕੇ ਬਿਲਕੁਲ ਤਿਆਰ ਹੋ ਚੁੱਕਿਆ ਏ, ਤੇ ਹੁਣ ਇਹਨੂੰ ਆਪਾਂ ਇੱਦਾਂ ਹੀ ਛੱਡ ਦੇਵਾਂਗੇ। ਤੇ ਇੱਥੇ ਤੁਸੀਂ ਚਾਹੋ ਤਾਂ ਮਸਾਲੇ ਐਡ ਕਰ ਸਕਦੇ ਆ ਇਹਦੇ ਵਿੱਚ, ਪਰ ਮੈਂ ਅੱਜ ਬਹੁਤੀ ਸਪਾਈਸੀ ਨਹੀਂ ਬਣਾਉਣੀ ਕਿਉਂਕਿ ਬੱਚਿਆਂ ਨੇ ਵੀ ਖਾਣੀ ਆ ਤਾਂ ਕਰਕੇ। ਠੀਕ ਹੈ, ਤੇ ਇੰਨੇ ਮਸਾਲੇ ਇਹਦੇ ਵਿੱਚ ਬਹੁਤ ਮਤਲਬ ਹੈਗੇ ਆ। ਤੇ ਹੁਣ ਮੈਂ ਇਹਦੇ ਵਿੱਚ ਥੋੜ੍ਹੀ ਜਿਹੀ ਲਾਲ ਮਿਰਚ ਪਾਈ ਆ, ਤੇ ਤੁਸੀਂ ਚਾਹੋ ਤਾਂ ਇਹਦੇ ਵਿੱਚ ਮੇਥੇ ਵੀ ਪਾ ਸਕਦੇ ਆ। ਕੜੀ ਦੇ ਵਿੱਚ ਮੇਥਿਆਂ ਦਾ ਜਿਹੜਾ ਟੇਸਟ ਆ ਉਹ ਬਹੁਤ ਜ਼ਿਆਦਾ ਵਧੀਆ ਆਉਂਦਾ, ਪਰ ਉਹ ਤੁਸੀਂ ਜਦੋਂ ਜੀਰਾ ਪਾਓਗੇ ਉਦੋਂ ਨਾਲ ਹੀ ਭੁੰਨ ਲੈਣੇ ਆ। ਠੀਕ ਹੈ, ਤੇ ਇੱਧਰ ਕੜੀ ਆਪਣੀ ਪੱਕ ਕੇ ਬਿਲਕੁਲ ਤਿਆਰ ਹੋ ਚੁੱਕੀ ਹੈ। ਘੰਟਾ ਹੋ ਗਿਆ, ਸਵਾ ਘੰਟਾ ਇਹਨੂੰ ਪੱਕਦੀ ਨੂੰ, ਤੇ ਇਹਦਾ ਕਲਰ ਵੀ ਕਾਫੀ ਅੱਛਾ ਆ ਚੁੱਕਿਆ। ਹੁਣ ਇਹਦੇ ਵਿੱਚ ਆਪਾਂ ਐਡ ਕਰ ਦੇਵਾਂਗੇ ਆਪਣਾ ਤੜਕਾ। ਠੀਕ ਆ, ਤੇ ਲਓ ਜੀ, ਆਪਣੀ ਗਰਮਾ ਗਰਮ ਕੜੀ ਹੈ ਜਿਹੜੀ ਉਹ ਬਣ ਕੇ ਬਿਲਕੁਲ ਤਿਆਰ ਆ। ਤੇ ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗਦੀ ਆ, ਪਲੀਜ਼ ਲਾਈਕ, ਸ਼ੇਅਰ, ਕਮੈਂਟ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ। ਤੇ ਦੇਖਣ ਨੂੰ ਹੀ ਲੱਗ ਰਹੀ ਨਾ ਕਿੰਨੀ ਵਧੀਆ ਕੜੀ ਬਣ ਕੇ ਆਪਣੀ ਤਿਆਰ ਹੋਈ ਹੈ, ਹਨਾ। ਤੇ ਤੁਸੀਂ ਵੀ ਇਸ ਤਰੀਕੇ ਦੇ ਨਾਲ ਬਣਾ ਕੇ ਤਿਆਰ ਕਰ ਸਕਦੇ ਹੋ। ਤੇ ਇੱਕ ਰਿਕੁਐਸਟ ਆ ਤੁਹਾਡੇ ਅੱਗੇ ਫਿਰ, ਪਲੀਜ਼ ਪਲੀਜ਼ ਮੇਰੇ ਚੈਨਲ ਨੂੰ ਨਾ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ। Thank you for watching.